ਤੇਰੀ ਯਾਦ ਚ, ਤੇਰੀ ਯਾਦ ਚ ਰੋਵਣ ਅੱਖੀਆਂ, ਤੇ ਮੈਨੂੰ ਤੇਰਾ ਹਿਜਰ ਸਤਾਵੇ, ਤੇ ਮੈਨੂੰ ਤੇਰਾ, ਤੇ ਮੈਨੂੰ ਤੇਰਾ ਹਿਜਰ ਸਤਾਵੇ।
ਬਹੁਤ ਅੱਛੇ।
ਸੋ ਕੀ ਲਿਖਿਆ? ਸੋਹਣੀਏ ਜੇ ਤੇਰੇ ਨਾਲ,
ਠੀਕ ਆ, ਬੰਨ ਕੇ ਲਵਾਈ।
ਸੋਹਣੀਏ, ਸੋਹਣੀਏ ਜੇ ਤੇਰੇ ਨਾਲ।
ਕੁਰਾਲੀ ਦੇ ਹੀ ਮਸ਼ਹੂਰ ਗਾਇਕਾਰ ਤੇ ਭਜਨ ਸੰਧਿਆ ਕਰਨ ਵਾਲੇ ਵਰਿੰਦਰ ਵਿੱਕੀ ਜੀ ਤੇ ਨਾਜ਼ਮਾ ਖਾਨ ਜੀ ਆਪਣੇ ਭਜਨਾਂ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਹੈਪੀ ਧੀਮਾਨ ਜੀ। ਵੀਰ ਜੀ ਨਮਸਕਾਰ ਜੀ।
ਨਮਸਕਾਰ, ਨਮਸਕਾਰ ਜੀ।
ਤੀਹ ਮਈ ਨੂੰ ਕਿਹੜਾ ਪ੍ਰੋਗਰਾਮ ਰੱਖਿਆ ਜਾ ਰਿਹਾ ਹੈ ਤੇ ਇਸ ਦਾ ਕੀ ਸਮਾਂ ਹੈ?
ਹਾਂਜੀ, ਤੀਹ ਤੀਹ ਮਈ ਨੂੰ ਹਰੇਕ ਸਾਲ ਦੀ ਵਾਂ ਜਿਕਣਾ ਆਪਾਂ ਪਹਿਲਾਂ ਵੀ ਕਰਦੇ ਹਾਂ, ਸੂਫੀ ਨਾਈਟ ਹੈ ਸਾਡੇ, ਤੇ ਤੁਹਾਨੂੰ ਪਤਾ ਵੀ ਜੇਠੇ ਵੀਰਵਾਰ ਚੱਲ ਰਹੇ ਆ, ਔਰ ਤੀਹ ਦੀ ਰਾਤ ਨੂੰ ਸਾਢੇ ਸੱਤ ਵਜੇ ਸਾਡੇ ਲੋਕਲ ਕਲਾਕਾਰ ਵਰਿੰਦਰ ਵਿੱਕੀ ਜੀ, ਜਿਹੜਾ ਬਹੁਤ ਵਧੀਆ ਸੂਫੀ ਗਾਉਂਦੇ ਆ, ਤੇ ਨਾਜ਼ਮਾ ਖਾਨ ਜਿਹੜੇ ਸਾਡੇ ਦੁਰਗਾ ਰੰਗੀਲਾ ਦੇ ਪਰਿਵਾਰ ਚੋਂ ਹੈ ਤੇ ਕਾਫੀ ਚੰਗਾ ਸੁਰੀਲਾ ਗਾਉਂਦੇ ਆ। ਤੇ ਆਓ, ਹੁੰਮ ਹੁਮਾ ਕੇ ਦਰਸ਼ਨ ਦਿਓ ਬਾਬਾ ਜੀ ਤੇ ਮੰਗੀਆਂ ਮੁਰਾਦਾਂ ਪੂਰੀਆਂ ਕਰਾਓ ਆਪਣੀਆਂ। ਤੇ ਅ, ਸੂਫੀ ਨਾਈਟ ਸਾਢੇ ਸੱਤ ਵਜੇ ਸ਼ੁਰੂ ਹੋ ਜੂਗੀ, ਨਾਲ ਸਾਡਾ ਲੰਗਰ ਚੱਲੂਗਾ, ਰਿਫਰੈਸ਼ਮੈਂਟ ਹੋਊਗੀ ਤੇ ਰਾਤ ਨੂੰ ਚਾਹ ਪਾਣੀ ਹੋਊਗਾ। ਸਾਰਾ ਇੰਤਜ਼ਾਮ ਸਾਡੇ ਵੱਲੋਂ, ਟਰਸਟ, ਸਾਡੀ ਸੁਸਾਇਟੀ ਵੱਲੋਂ ਹੈਗਾ। ਤੇ ਇੱਕ ਹੋਰ ਪ੍ਰਾਰਥਨਾ ਹੈ, ਜਿਹਨੇ ਵੀ ਕੋਈ ਦਾਨ ਕਰਨਾ ਸਾਡੀ ਸੁਸਾਇਟੀ ਨੂੰ, ਸਾਡੀ ਰਜਿਸਟਰ ਸੁਸਾਇਟੀ ਹੈ, ਉਹ ਜਾਂ ਤਾਂ ਤੁਸੀਂ ਇੱਥੇ ਗੋਲਕ 'ਚ ਪੈਸਾ ਪਾਓ ਜਾਂ ਫਿਰ ਸਾਡੇ ਕੋਲ ਬਿੰਦਰ ਇੱਥੇ ਆਪਣੇ ਸੇਵਾਦਾਰ ਜੀ ਹੈ, ਬਾਬਾ ਜੀ ਜੋਨੀ ਉਹਨੇ ਹੈਗੇ ਆ, ਰਸੀਦ ਲੈ ਕੇ ਜਾਓ ਪੈਸੇ ਦੀ। ਸਾਡੀ ਕੋਈ ਹੋਰ ਬ੍ਰਾਂਚ ਨਹੀਂ ਹੈਗੀ ਤੇ ਸਾਨੂੰ ਅ, ਦਾਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਅ, ਸ਼ਾਨਦਾਰ ਵਿਸ਼ਾਲ ਉਹ ਬਣ ਰਿਹਾ ਜੀ, ਆਪਣਾ ਭ- ਭਵਨ ਬਣ ਰਿਹਾ ਜੀ, ਤੇ ਥੋੜਾ ਇੱਕ ਇੱਕ ਪੈਸਾ ਯ- ਇਸ ਅ, ਚੰਗੇ ਕੰਮ 'ਚ ਯੋਗਦਾਨ ਆਊਗਾ। ਤੇ ਆਹੀ ਮੇਰੀ ਬੇਨਤੀ ਹੈ, ਹੁੰਮ ਹੁਮਾ ਕੇ ਭੇਜੋ ਜੀ, ਤੀਹ ਤਰੀਕ ਨੂੰ ਆਓ ਜੀ।
ਸੋ ਕੁਰਾਲੀ ਸੰਗਤ ਨੂੰ ਕੀ ਸੰਦੇਸ਼ ਦਿਓਗੇ ਜੀ?
ਸੰਦੇਸ਼ ਇੱਦਾਂ ਹੀ ਜੀ, ਬਾਬਾ ਜੀ ਦੀਆਂ ਤੁਹਾਨੂੰ ਪਤਾ ਹੀ ਲਾਲਾ ਵਾਲਾ ਲੱਖ ਤਾਂ ਕੋਈ ਵੀ ਮੁਰਾਦ ਆਪਣੀ ਮੰਗਦਾ ਤਾਂ ਪੂਰੀਆਂ ਹੁੰਦੀਆਂ ਉਰੇ। ਤੇ ਦੂਰੋਂ ਬਾਹਰੋਂ ਪਤਾ ਨਹੀਂ ਇਹ ਜੀਟੀ ਰੋਡ ਤੋਂ ਕਿੰਨੇ ਕੁ ਬੰਦੇ ਉਰੇ ਆ ਕੇ ਆਪਣੀ ਸੁੱਖਾਂ ਤਾਰਦੇ ਆ। ਤੇ ਲੋਕਲ ਕੁਰਾਲੀ ਵਾਲਿਆਂ ਨੂੰ ਵੀ ਆਹੀ ਅਪੀਲ ਹੈ ਜੀ, ਆਓ ਬਾਬਾ ਜੀ ਦੇ ਦਰਸ਼ਨ ਕਰੋ ਔਰ ਆਪਣੀਆਂ ਮੁਰਾਦਾਂ ਪੂਰੀਆਂ ਕਰੋ ਜੀ।
ਧੰਨ।
ਜੈ ਸਾਈਆਂ ਦੀ, ਜੈ ਪੀਰਾਂ ਦੀ। ਜਿੰਨੇ
ਤੀਹ ਤਰੀਕ ਨੂੰ ਜੋ ਸੂਫੀ ਨਾਈਟ, ਤੁਸੀਂ ਵੀ ਉਸ ਵਿੱਚ ਸ਼ਿਰਕਤ ਕਰ ਰਹੇ ਹੋ, ਉਸ ਬਾਰੇ ਕੀ ਕਹੋ?
ਹਾਂਜੀ, ਸਾਡਾ ਟਾਈਮ ਹੈ ਜੋ ਉਹ ਪ੍ਰਬੰਧਕਾਂ ਵੱਲੋਂ ਸਾਢੇ ਸੱਤ ਵਜੇ ਦਾ ਰੱਖਿਆ ਗਿਆ ਜੀ, ਔਰ ਸਾਢੇ ਸੱਤ ਵਜੇ ਤੋਂ ਦੇਰ ਰਾਤ ਤੱਕ ਇਹ ਸੂਫੀ ਨਾਈਟ ਜੋ ਚੱਲਣੀ ਹੈ। ਔਰ ਜਿੰਨੇ ਵੀ ਤੁਸੀਂ ਸ਼ਹਿਰ ਨਿਵਾਸੀ, ਦੂਰੋਂ ਨੇੜੇ ਜੋ ਵੀ ਤੁਸੀਂ ਅ, ਇਸ ਵੀਡੀਓ ਨੂੰ ਦੇਖ ਰਹੇ ਹੋ, ਸੋ ਕਿਰਪਾ ਕਰਕੇ ਤੁਸੀਂ ਇਸ ਦਰਬਾਰ ਦੇ ਵਿੱਚ ਜਿੰਨਾ ਆਪਣਾ ਬਣਦਾ ਯੋਗਦਾਨ ਵੀ ਦੇਣਾ ਹੈ, ਔਰ ਤੁਸੀਂ ਸੂਫੀ ਨਾਈਟ ਸੁਣਨ ਲਈ ਵੀ ਜ਼ਰੂਰ ਆਇਓ। ਜੈ ਸਾਈਆਂ ਦੀ, ਜੈ ਪੀਰਾਂ ਦੀ।
ਕਿੱਧਰ ਗਿਆ ਮੀਤ?
ਇਹ ਰੋਸ਼ਨ ਦਾ ਮੁੱਖ ਕਿਆ ਹੁੰਦਾ ਅੰਦਾਜ਼ਾ?
ਕਿਹੜਾ?
ਨਾਮ ਰੋਸ਼ਨ ਕੀਤਾ। ਕੇਰ ਬਾਬਾ ਜੀ।
ਪੱਟੀ ਜੀ ਉੱਪਰੋਂ।